ਆਹ ਦੇਖੋ, ਮਸ਼ੀਨ ਤੇ ਲੜਾਈ ਹੋ ਗਈ ਜੀ, ਲੜਾਈ ਹੋ ਗਈ। ਉਹ ਮਸ਼ੀਨ ਵਾਲੇ ਨੂੰ ਕੁੱਟਦਾ। ਕਹਿੰਦੇ ਹਫਤਾ ਹੋ ਗਿਆ ਲਾਰਾ ਲਾਈ ਜਾਂਦਾ ਹੈ, ਤੂੜੀ ਕੱਢਣ ਨਹੀਂ ਆਉਂਦਾ। ਉਹ ਢਾਲਿਆ, ਉਹ ਤਾਂ ਢਾਲਿਆ, ਦੇਖ ਲਓ ਤੁਸੀਂ। ਉਹ ਲੈ ਗਏ ਉਹਦਾ ਟਰੈਕਟਰ ਖੋ ਕੇ। ਕਿਵੇਂ ਚੱਲਦੀ ਆ ਗੁੰਡਾਗਰਦੀ, ਆਹ ਦੇਖ ਲਓ। ਧੱਕਾ ਹੀ ਧੱਕਾ, ਧੱਕਾ ਹੀ ਧੱਕਾ। ਉਹ ਕਹਿੰਦੇ ਆ ਨਾ, ਜਿਸ ਦੀ ਲਾਠੀ ਉਸ ਦੀ ਭੈਂਸ। ਉਹ ਲੈ ਕੇ ਟਰੈਕਟਰ ਚਲਾ ਕੇ। ਉਹਨੂੰ ਕਹਿੰਦੇ ਪਹਿਲਾਂ ਸਾਡੇ ਤੂੜੀ ਕੱਢ ਕੇ ਆ, ਫੇਰ ਕੱਢੀ ਇੱਧਰ। ਆਹ ਦੇਖ ਲਓ, ਵਿਚਾਰੇ ਗਰੀਬ ਬੰਦੇ ਨੂੰ ਕਿਵੇਂ ਕੁੱਟਣ ਲੱਗੇ ਹੋਏ ਨੇ। ਹੱਦ ਹੋ ਗਈ, ਹੱਦ।
ਧੁੱਪੇ ਪੈਂਦੇ ਨੇ ਮੁੰਡੇ ਇਹ ਆ ਕੇ।
ਉਹ ਮੰਜਾ ਵੀ ਆ ਵਿੱਚ, ਜੇ ਖੇਤਾਂ ਨੂੰ ਅੱਗ ਲਾਈ ਤਾਂ ਮੰਜਾ ਵਿੱਚ ਸੜ ਜੂ।
ਖੇਤਾਂ ਨੂੰ ਨਹੀਂ ਲਾਉਣੀ, ਖੇਤਾਂ ਨੂੰ ਨਹੀਂ ਲਾਉਣੀ, ਲੋਕਾਂ ਨੂੰ ਲਾਉਣੇ।
ਲੋਕਾਂ ਨੂੰ ਅੱਗ ਲਾਉਣੀ ਹੈ ਖੇਤਾਂ ਨੂੰ,
ਆਪਾਂ ਤਾਂ ਤੀਲੀ ਪਾ ਕੇ ਫੂਕਦੇ ਆ ਲੋਕਾਂ ਨੂੰ।
ਲੋਕਾਂ ਨੂੰ ਮਚਾਉਣਾ।
ਤੀਲੀ ਲਾ ਕੇ ਕਹਿ ਦਿੰਦਾ ਕੁੜੀਆਂ ਵਾਲੀਆਂ ਐਨਕਾਂ ਲਾਈਆਂ ਨਾਲ ਸੀ ਵੀਰੇ
ਅੱਗ ਲੱਗ ਗਈ, ਅੱਗ ਲੱਗ ਗਈ।
ਲੋਕਾਂ ਨੂੰ।
ਹੈਲੋ।
ਚਲੋ ਜੀ ਚਲੋ,
ਮੈਂ ਤਾਂ ਜਾ ਰਹੀ ਹਾਂ।
ਤੇ ਤੁਰੋ ਮਾੜਾ ਜਿਹਾ, ਹਿੰਮਤ ਨਾਲ ਖੇਤਾਂ 'ਚ ਤੁਰਿਆ ਨੀ ਜਾਂਦਾ।
ਇੱਕ ਗੱਲ ਤੁਹਾਨੂੰ ਦੱਸਾਂ, ਖੇਤਾਂ ਨੂੰ ਕਦੇ ਅੱਗ ਨਹੀਂ ਲਾਉਣੀ ਚਾਹੀਦੀ।
ਹਾਂ, ਲੋਕਾਂ ਨੂੰ ਲਾਉਣੀ ਚਾਹੀਦੀ ਆ।
ਲੋਕਾਂ ਨੂੰ ਲਾਣੇ, ਲੋਕਾਂ ਨੂੰ ਮਚਾਓ ਜਿੰਨਾ ਮਚਾਉਣਾ।
ਸਾਡੇ ਤਾਂ ਹੱਥ 'ਚ ਲੋਕਾਂ ਦੇ ਤੀਲੀ ਹੁੰਦੀ ਆ, ਸਾਡੇ ਤਾਂ ਲਾਈਟਰ ਅੱਗ ਵਾਲਾ, ਉਹਦੀ ਲਾ ਦਿੰਨੇ ਅਸੀਂ ਤਾਂ।
ਅਸੀਂ ਖੇਤ ਨਹੀਂ ਮਚਾਉਣੇ, ਅਸੀਂ ਲੋਕਾਂ ਨੂੰ ਮਚਾਉਣਾ।
ਹੋਰ ਹਾਈ ਨਹੀਂ ਕਰਚੇ ਵੱਜਦੇ ਆ।
ਕੋਈ ਨਾ ਤਾਂ ਵੱਜਣਗੇ ਹੀ ਫਿਰ ਹੁਣ।
ਹੂੰ, ਦੇਖ ਲਓ ਗਾਇਸ, ਕਿੰਨੀ ਮਿਹਨਤ ਲੱਗਦੀ ਆ ਨਾ ਸ਼ੂਟ ਕਰਨ ਤੇ।
ਆ ਜਾ
ਦੇਖੋ ਖੇਤਾਂ ਦੇ ਵਿੱਚ ਸਾਡੇ ਪੈਰਾਂ 'ਚ ਕਰਚੇ ਵੀ ਵੱਜ ਰਹੇ ਨੇ। ਧੁੱਪ ਧੂਪ ਮੇ ਹਮ ਸ਼ੂਟ ਕਰ ਰਹੇ हैं।
ਨੀਚੇ ਦਿਖਾਈ। ਆ ਦੇਖ ਕਿੱਥੇ ਨੂੰ ਤੁਰੇ ਜਾ ਰਹੇ ਆ।
ਕਿੰਦੀ ਆ ਗਈ ਸੀ ਮੇਰੇ 'ਚ। ਮੈਂ ਕਹਿੰਦੀ ਧੁੱਪ 'ਚ ਦੇਖੋ ਕਿਵੇਂ ਸ਼ੂਟ ਕਰ ਰਹੇ ਸੀ।
ਆਹ ਦੇਖ ਮੰਜਾ ਸਾਡਾ।
ਉਹ ਮੰਜਾ ਪਿਆ ਇੱਕ ਖੇਤਾਂ ਦੇ ਵਿਚਾਲੇ ਹੈ, ਬੈਠੇ ਹੋਣਗੇ ਵਿਚਾਰੇ ਹੱਥ ਨੇ ਉੱਥੇ ਨੇ।
ਹੋਰ
ਤੇ ਬਈ ਵਧੀਆ ਕਨਸੈਪਟ ਹੁੰਦੇ ਨੇ ਸਾਡੇ, ਸਾਰੇ ਜਾਣੇ ਸ਼ੇਅਰ ਕਰਿਆ ਕਰੋ, ਦੇਖਿਆ ਕਰੋ, ਕਮੈਂਟ ਕਰਿਆ ਕਰੋ।
ਆਹ ਚੱਲ ਰਹੀ ਆ ਸਾਡੀ।
ਸਾਡੇ ਆਰਟਿਸਟ ਬਹੁਤ ਮਿਹਨਤ ਕਰਦੇ ਨੇ, ਹਨਾ ਦੀਦੀ?
ਹਾਂਜੀ, ਆਹ ਜਾ ਰਹੇ ਨੇ
ਉਹ ਦੇਖੋ ਚਾਦਰਾ ਚੱਕੀ ਜਾਂਦਾ ਬੰਤ, ਤੁਰਿਆ ਨਹੀਂ ਜਾਂਦਾ ਤਾਂ ਕਰਚਿਆਂ ਚੋਂ ਕਹਿੰਦਾ ਨਾ
ਕੁੜੀਆਂ ਘੱਗਰਾ ਚੱਕਦੀਆਂ ਨੇ। ਇਹਦਾ ਚਾਦਰਾ, ਇਹਦਾ ਚਾਦਰਾ ਦੋ ਗਿੱਠ ਉੱਚਾ ਫਿਰ ਵੀ ਚੱਕਿਆ।
ਘੱਗਰਾ ਜਿਹਾ ਚਾਦਰਾ ਚੱਕ ਕੇ ਤੁਰਦਾ। ਅੱਗੇ ਹੋ ਜਾਓ ਤੁਸੀਂ, ਵਿੱਚ ਨਹੀਂ ਆ ਰਹੇ, ਹੁਣ ਆ ਰਹੇ ਹੋ। ਕਿਵੇਂ
ਦੋ ਗਿੱਠ ਉੱਚਾ ਚਾਦਰਾ ਇਹਦਾ, ਫਿਰ ਵੀ ਚੱਕੀ ਜਾਂਦਾ।
ਹੋਰ ਦੇਖ ਲਓ।
ਲੰਗਾ ਹੋਵੇ ਫਿਰ ਪਤਾ।
ਹਾਂ, ਮਾੜਾ ਜਿਹਾ ਹੋਲਡ ਰੱਖੋ ਜੀ, ਦੁਬਾਰੇ ਚਲਾਉਂਦੇ ਆ।
ਹੋਸਾਂ ਹੁਣ ਮਿਲ ਕੇ ਖਿੜ ਗਈ, ਖਿੜ ਗਈ ਹੁਣ ਦੇਖ ਕੇ।
ਸਰਪੰਚ, ਬਹੁਤ ਮਿਸ ਕਰਿਆ ਤੈਨੂੰ। ਹੋਰ ਫੁੱਲ ਵਾਂਗੂ ਜਮਾ ਹੈ ਨਾ, ਹਨਾ ਬੰਤ? ਮਸਾਂ ਮਿਲਿਆ ਆਪਾਂ ਇਹਨੂੰ, ਹਨਾ? ਦੇਖ ਲੈ ਲੈ ਖੇਤਾਂ 'ਚ ਪੂਣੀ ਕਰਾਉਣ ਲੱਗ ਰਿਹਾ ਗੈਸ।
ਗੈਸ ਗੈਸ।
ਗੈਸ ਵੀਰੇ, ਖੇਤਾਂ 'ਚ ਪੂਣੀਆਂ ਕਰਾਈਆਂ ਜਾਂਦੀਆਂ, ਕਦੇ ਕਿਸੇ ਨੇ ਕਰੀਆਂ ਨੇ ਪੱਗ ਦੀਆਂ? ਆਹ ਦੇਖ ਇੱਧਰ ਸਾਡੇ ਵਾਲੇ ਪਾਉਂਦੇ ਨੇ ਗਾ।
ਉਹ ਨੀਂਦ ਚ ਖੜਾ ਨੇ।
ਹਜੇ ਉਹ ਸੁੱਤਾ ਹੀ ਪਿਆ, ਹਜੇ ਉਹਨੂੰ ਠਾ ਠੂ ਲਓ, ਦੋ ਮਾਰੋ ਉਹਦੇ ਘਰ ਨਾਛਾਂ ਤੇ ਮੁੱਕੀਆਂ। ਹਜੇ ਉਹ ਦੋ ਖੜੇ ਨੇ, ਦੇਖ ਲੈ।
ਉਹ ਤਾਂ ਸਕੂਟਰੀ ਚ ਨੇ।
ਹਜੇ ਕੀ ਆ? ਲੈ ਗੈਸ ਮੈਂ ਇੱਕ ਭੁੱਲਿਆ ਹੁਣ ਇੰਨੀ ਦੂਰ ਜਾਣਾ ਪਊਗਾ। ਦੇਖ ਲੈ ਜਾਂਦਾ ਕਿਵੇਂ ਟੇਢਾ ਪਿੰਗਾ ਜਿਹਾ।
ਆ ਕਰਦਾ ਵੀ ਉਰੇ ਕੰਮ ਆ ਜਾ।
ਗਾਹਾਂ ਚਲਾ ਲੈ, ਕਿਵੇਂ ਮਿੱਟੀ ਪਾਉਂਦੇ ਜਾਂਦੇ ਨੇ, ਦੇਖ ਲੈ।
ਜਮੀ ਅਕਲ ਨਹੀਂ ਹੈਗੀ।
ਆ ਬੰਤ ਦੇਖ ਲੈ ਲੈ। ਹੋਰ ਸ਼ਰਮ
ਬੈਠੀ ਆ।
ਲੋ ਗਾਇਸ, ਤੂੜੀ ਬਣ ਰਹੀ ਹੈ, ਤੂੜੀ ਵਾਲੀ ਮਸ਼ੀਨ ਲੱਗ ਰਹੀ ਹੈ, ਬੰਤ ਚਲਾਊਗਾ ਇਹਨੂੰ। ਤੇ ਤੁਸੀਂ ਕੀ ਕਰਨਾ ਹੋਗੇ ਬੱਬਲ?
ਮੈਂ ਬੰਤ ਦੀ ਰੋਟੀ ਲੈ ਕੇ ਆਈ ਆ ਖੇਤ 'ਚ।
ਰੋਟੀ ਕਿਹੜੀ ਲੈ ਕੇ ਆਈ ਹੈ? ਚਾਹ ਲੈ ਕੇ ਆਈ ਹੈਗੀ?
ਇਹ ਲੈ ਕੇ ਆਈ ਆ, ਉਹ ਉੱਧਰ ਪਈ ਆ ਕੋਠੇ ਤੇ।
ਹਾਂ ਚੱਲ, ਅੱਛਾ ਚੱਲ ਕੁਛ ਤਾਂ ਲੈ ਕੇ ਆਈ ਹੈ, ਚੱਲ ਚੰਗੀ ਗੱਲ ਆ ਭਾਈ, ਮਿਹਨਤ ਕਰਦਾ ਬੰਦਾ ਹਨਾ।
ਹਾਂ, ਆ ਤੂੜੀ ਬਣਾ ਰਹੇ ਨੇ, ਵਿਚਾਰਾ ਸਵੇਰ ਦਾ ਲੱਗਿਆ ਹੋਇਆ। ਮੈਂ ਕਿਹਾ ਚੱਲ ਰੋਟੀ ਲੈ ਜਾ, ਐਂ ਹੀ ਆ ਗਿਆ ਸੀ ਉੱਠ ਕੇ, ਨੀਂਦ 'ਚ ਹੀ ਆ ਗਿਆ।
ਹੋਰ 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 ਹੂੰ ਚੱਲ ਵਧੀਆ।
ਆ ਦੇਖੋ ਤੂੜੀ ਪੈ ਗਈ ਮੇਰੇ ਉੱਤੇ।
ਓਹੋ, ਕਿੰਨੀ ਗਰਦ ਆ ਗਈ, ਇੱਧਰ ਨੂੰ ਹੋ ਜਾਓ।
ਓਹੋ ਓਹੋ, ਨਹੀਂ ਸਾਰੀ ਆ ਗਈ ਇਹ ਤਾਂ ਇੱਧਰ ਨੂੰ।
ਚੱਲ ਕੋਈ ਨੀ, ਫਿਰ ਨਹਾ ਲਾਂਗੇ ਦੁਬਾਰੇ ਘਰੇ ਜਾ ਕੇ।
ਹੋਰ ਲੈ ਵੀ ਤੁਸੀਂ ਨਾ ਮਿੰਟ 'ਚ ਸਾਡੀ ਵੀਡੀਓ
ਉਹਨਾਂ ਦੀ ਅਜੇ ਪੱਗ ਨੀ ਲੋਟ ਆਈ, ਦੇਖ ਲੈ ਲੈ।
ਆ ਜੂਗੀ। ਤੁਸੀਂ ਮਿੰਟ 'ਚ ਸਾਡੀ ਵੀਡੀਓ ਦੇਖ ਕੇ ਕਹਿ ਦਿੰਦੇ ਆ ਹਨਾ ਵੀ ਸੋਹਣੀ ਨਹੀਂ ਲੱਗੀ, ਵਧੀਆ ਨਹੀਂ ਲੱਗੀ। ਮਿਹਨਤ ਦੇਖ ਲਓ,
ਘੰਟਾ ਘੰਟਾ ਹੋ ਗਿਆ ਸਾਨੂੰ ਧੁੱਪ 'ਚ ਖੜਿਆਂ ਨੂੰ ਪੂਰਾ।
ਆਹ ਦੇਖ ਲਓ, ਹਲੇ ਸੀਨ ਨਹੀਂ ਹੋਇਆ, ਇੱਕ ਘੰਟਾ ਹੋ ਗਿਆ ਪੂਰਾ ਇੱਥੇ ਮੱਚ ਕੇ ਖੜੇ, ਪੈਰ ਵੀ ਸੜ ਗਏ ਮੇਰੇ ਤਾਂ। ਆਹ ਦੇਖ ਲਓ ਇੱਥੇ ਤੂੜੀ ਨਿਕਲ ਰਹੀ ਆ, ਲੱਤ-ਪੱਤ ਹੋਏ ਪਏ ਆ ਅਸੀਂ ਹਨਾ।
ਹੋਰ
ਤੇ ਫਿਰ ਕਮੈਂਟਾਂ 'ਚ ਪਾ ਦਿੰਦੇ ਆ ਗੱਲ ਨਹੀਂ ਬਣੀ ਜੀ ਫਿਲਮ ਦੀ। ਹੁਣ ਭਾਈ ਗੱਲ ਬਣੇ ਨਾ ਬਣੇ, ਅਸੀਂ ਤਾਂ ਮਿਹਨਤ ਕਰ ਰਹੇ ਆ ਹਨਾ।
ਬਾਈ ਮਿਹਨਤ ਕਰਦੇ ਨੇ ਸਾਰੇ ਜਾਣੇ ਹਨਾ। ਤੁਸੀਂ ਅਹ, ਵਧੀਆ, ਚਲੋ ਪਿਆਰ ਬਹੁਤ ਦੇ ਰਹੇ ਹੋ ਹਨਾ, ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਪਰ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਿਆ ਕਰੋ ਜੀ, ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ, ਕਿਹਦੀ ਐਕਟਿੰਗ ਤੁਹਾਨੂੰ ਕਿਵੇਂ ਲੱਗਦੀ ਹੈ, ਬੰਦੇ ਦਾ ਹੌਸਲਾ ਵੱਧਦਾ।
ਸਹੀ ਗੱਲ ਹੈ।
ਤੁਸੀਂ ਪਲੀਜ਼ ਮੈਸੇਜ ਕਰਿਆ ਕਰੋ, ਨੈਗੇਟਿਵ ਮੈਸੇਜ ਘੱਟ ਕਰਿਆ ਕਰੋ।
ਬਾਕੀ ਅਸੀਂ ਇਸ ਟਾਈਮ ਕਣਕਾਂ ਦੇ ਖੇਤਾਂ 'ਚ ਖੜੇ ਆ। ਆਹ ਤੂੜੀ ਬਣ ਰਹੀ ਆ ਪਿੱਛੇ, ਇੱਥੇ ਕਰਚੇ ਖੜੇ ਨੇ ਜਿੱਥੇ ਅਸੀਂ ਸੀਡ ਕਰ ਰਹੇ ਆ। ਤੇ ਸਾਡੀ ਸਾਰਿਆਂ ਨੂੰ ਆਹੀ ਬੇਨਤੀ ਆ ਜੀ, ਅੱਗ ਨਾ ਲਾਓ ਤੂੜੀ ਨੂੰ।
ਆ ਦੇਖੋ।
ਆਈ ਮੀਨ ਜਿਹੜੇ ਇਹ ਕਰਚੇ ਖੜੇ ਨੇ ਇਹਨਾਂ ਨੂੰ ਹਨਾ, ਇਹਨਾਂ ਦੀ ਤੂੜੀ ਬਣਵਾ ਲਓ ਜਿਹੜੀ ਪਸ਼ੂਆਂ ਦੇ ਕੰਮ ਆਊਗੀ। ਬਾਕੀ ਅੱਗ ਜਿਹੜੀ ਤੁਹਾਨੂੰ ਪਤਾ ਹੀ ਆ ਸਾਡੇ ਵਾਤਾਵਰਨ ਨੂੰ ਵੀ ਖਰਾਬ ਕਰਦੀ ਆ। ਜੀ ਮਚਾਉਣਾ ਤਾਂ ਲੋਕਾਂ ਨੂੰ ਮਚਾਓ, ਇਹਨਾਂ ਨੂੰ ਨਾ ਮਚਾਓ।
ਹੋਰ ਤੀਲੀ ਲਾ, ਬਿਨਾਂ ਤੀਲੀ ਤੋਂ ਹੀ ਮੱਚ ਜਾਂਦੇ ਲੋਕ ਤਾਂ,
ਲੋਕ ਤਾਂ ਹੀ ਮੱਚ ਜਾਂਦੇ ਨੇ ਹੈਨਾ।
ਜਿਵੇਂ ਆਪਾਂ ਨੂੰ ਦੇਖ ਕੇ ਮੱਚਦੇ ਨੇ ਨਾ।
ਕਈ ਪਿਆਰ ਦਿੰਦੇ ਨੇ, ਕਈ ਮੱਚਦੇ ਨੇ।
ਬਈ ਸਾਰਿਆਂ ਨੂੰ ਹੀ ਦੇਖ ਕੇ ਮੱਚਦੇ ਨੇ, ਜਿਹੜਾ ਵੀ ਬੰਦਾ ਕੰਮ ਕਰਦਾ ਚਾਰ ਕੁ ਬੰਦੇ ਤਾਂ ਹੁੰਦੇ ਹੀ ਨੇ ਜਿਹੜੇ ਮੱਚਦੇ ਨੇ, ਹਨਾ।
ਹਾਂ ਬਿਲਕੁਲ, ਉਹ ਤਾਂ ਹੈ। ਬਿਲਕੁਲ, ਸਾਰਿਆਂ ਦੀ ਲਾਈਫ 'ਚ ਹੀ ਹੁੰਦੇ ਨੇ।
ਬਾਕੀ ਸਾਨੂੰ ਜ਼ਿਆਦਾ ਤਾਂ ਪਿਆਰ ਹੀ ਕਰਦੇ ਨੇ, ਇੱਕ ਦੋ ਪਰਸੈਂਟ ਹੋਣੇ ਜਿਹੜੇ ਕੋਈ ਮੱਚਦੇ ਹੋਣ। ਮੱਚੀ ਜਾਂਦਾ
ਚਲੋ ਉਹਨਾਂ ਜੇ ਮੱਚਣ ਵਾਲਿਆਂ ਦਾ ਵੀ ਧੰਨਵਾਦ ਆ ਨਾ, ਪਿਆਰ ਵਾਲਿਆਂ ਦਾ ਵੀ ਧੰਨਵਾਦ ਆ ਭਾਈ।
ਆਨੇ ਵੀ ਪੱਗ ਹੈ
ਇਹ ਮੇਰੀ ਵਾਈਫ ਆ ਜੀ, ਮੈਂ ਇਹਦਾ ਵਾਈਫ ਆ ਜੀ।
ਰੀਅਲ
ਠੀਕ ਹੈ।
ਬਾਈ ਜਾ ਨਚਲਾ।
ਹੈ।
ਇਹ ਮੇਰੀ ਆ, ਮੈਂ ਇਹਦਾ, ਇਹ ਫਿਰ ਮੇਰੀ ਆ, ਮੈਂ ਫਿਰ ਇਹਦਾ।
ਇਹ ਮੇਰੇ ਹਸਬੰਡ ਨੇ
ਫੜਾਈ ਮੈਂ ਡਾਂਗ ਇੱਥੋਂ ਮੈਨੂੰ।
ਨਚਲੀ ਬਾਜਾ ਤੈਨੂੰ ਇਹ ਮੱਚੀ ਜਾਂਦੀ ਆ।
ਹੈ।
ਉਹ ਮੱਚੀ ਜਾਂਦੀ ਆ ਤੁਹਾਡੇ
ਇਹ ਵੀ ਮੱਚੀ ਜਾਂਦੀ ਹੈ, ਦੱਸ ਲੋਕ ਤਾਂ ਕਿਵੇਂ ਮੱਚਣਗੇ
ਡਰਮ ਦਾ ਜ਼ਮਾਨਾ, ਡਰਮ ਦਾ ਬੰਤ ਐ ਦੇਖ ਲੈ।
ਇਹਨੂੰ ਬੜ ਜੇਗੀ ਪਤਾ
ਹੈ।
ਡਰਾ-
ਵਿੱਚ ਪਾ ਦੂੰਗਾ, ਵਿੱਚ ਦੀ ਕੱਢ ਦਾਂਗੇ ਤੂੜੀ ਵਾਲੀ ਵਿੱਚ।
ਡਰਮ ਦਾ ਜ਼ਮਾਨਾ ਬੰਤ, ਐ ਦੇਖ ਲੈ, ਵੱਢ ਕੇ ਦਾਤੀ ਨਾਲ ਵਿੱਚ ਪਾ ਦੂੰ ਡਰਮ ਦੇ।
ਐ ਕਿਵੇਂ? ਤੂੰ ਹੱਥ ਤਾਂ ਲਾ ਕੇ ਦੇਖ।
ਮੈਂ ਦੋਹਾਂ ਨੂੰ ਚੱਕ ਦੂੰ ਇਕੱਠਿਆਂ ਨੂੰ।
ਤੈਨੂੰ ਕਹਿੰਦੀ ਆ, ਕਹਿੰਦੀ ਵੀ ਉਹ ਡਰਾਮਾ ਜੀ
ਅੱਛਾ ਮੈਨੂੰ
ਕਿਵੇਂ?
ਪਤਾ ਕਿੰਨਾ ਪਿਆਰ ਕਰਦੀ ਹੈ, ਕਿੰਨਾ ਕਰਦੀ
ਇੰਨਾ ਸਾਰਾ
ਆ ਬਾਲ ਜੋ ਓਏ।
ਲੈ ਆ, ਜਿਹੜੇ ਹਿਸਾਬ ਨਾਲ ਇੰਨਾ ਸਾਰਾ ਗਿਆ,
ਇਹ ਲੈ ਚੱਲ
ਇੰਨਾ ਸਾਰਾ
ਉਸ ਹਿਸਾਬ ਨਾਲ ਪਤਾ ਲੱਗ ਗਿਆ ਵੀ ਹਨਾ।
ਹਲਵਾ
ਮੇਰੇ ਤਾਂ ਵਾਲ, ਹਾਏ ਮੇਰਾ ਜਲੂਸ ਨਿਕਲ ਰਿਹਾ।
ਇਹ ਮੂੰਹ ਆ ਰਿਹਾ ਆਪਣਾ, ਕਿੱਥੇ ਆ ਰਿਹਾ ਦਿਖਦਾ?
ਹੋਰ ਬਹੁਤ ਜਲੂਸ ਨਿਕਲ, ਮਾੜਾ ਮੋਟੀ ਆਊ ਬਈ, ਧੁੱਪ ਬਹੁਤ ਆ।
ਅੱਛਾ ਬਾਈ ਮੈਂ ਇਹਨੂੰ ਵੀ ਬਹੁਤ ਪਿਆਰ ਕਰਦੀ ਆ, ਹੈਨਾ।
ਮੈਂ ਵੀ
ਹਾਂ ਇਹ ਤਾਂ ਸਾਡਾ ਚੱਲਦਾ ਹੀ ਰਹਿੰਦਾ ਰੰਡੀ ਰੋਣਾ ਜਿਹਾ, ਇਹ ਤਾਂ ਸਾਡਾ ਪਿਆਰ ਹੈ।
ਐ ਪਿਆਰ ਹੈ ਤਾਂ ਆਪਸ ਵਿੱਚ, ਲੜਾਈ ਤਾਂ ਸਾਡਾ ਇੰਨਾ ਕੁ ਦਾ।
ਹੋਰ ਕੋਈ ਮਜਾਲ ਹੈ ਕੋਈ ਖੰਘ ਕੇ ਦੇਖ ਲੈ ਕੁੜੀ ਨੂੰ, ਵੱਢ ਕੇ ਸੁੱਕਣੇ ਪਾ ਦੂ। ਕਿਉਂ ਬਈ?
ਹਾਂ ਇਹ ਤਾਂ ਹੈ, ਇਹੀ ਆ ਸੇਮ ਮੇਰੇ ਵੱਲੋਂ ਵੀ ਜੀ।
ਹੂੰ ਹੂੰ ਚੱਲ ਬਈ, Yes yes.
ਜਾਨ ਤੋਂ ਪਿਆਰੇ ਨੇ ਯਾਰ ਬੇਲੀ ਆਪਾਂ ਨੂੰ। Okay, ਧੰਨਵਾਦ ਜੀ ਸਾਰਿਆਂ ਦਾ।
ਹੂੰ ਹੂੰ
ਨਹੀਂ ਆਪਾਂ ਰੀਲ ਬਣਾਉਣੇ ਆ।
ਰੇਲ ਛੱਡ, ਆਪਾਂ ਲੋਕਾਂ ਦੀ ਰੇਲ ਬਣਾਉਂਦੇ ਆ
ਹੈਂ, ਕਿੰਨੇ ਵਜੇ ਵਾਲੀ ਗੱਡੀ ਜਾਊ? ਦਸ ਚੜਦੇ ਆ ਫਿਰ।
ਹੈ।
ਹਾਂ,
ਨਹੀਂ ਸੋਸ਼ਲ ਮੀਡੀਆ ਤੇ ਬਣਾਉਂਦੇ ਆ।
ਇਹ ਕਾ- ਕਿਹੜੀ ਟ੍ਰੇਨ ਹੈ ਇਹ? ਮੈਨੂੰ ਇਹਦਾ ਪਤਾ ਨਹੀਂ।
ਆ ਟ੍ਰੇਨ ਨਹੀਂ, ਇਹ ਤਾਂ ਫੋਨ ਤੇ ਹੁੰਦਾ ਸਾਰਾ ਕੁਝ।
ਅੱਛਾ ਫੋਨ ਤੇ, ਹਾਂ ਦੱਸ ਫਿਰ, ਮੈਨੂੰ ਤਾਂ ਦੱਸਦੀ ਨਹੀਂ ਹੈਗੀ।
ਹੋਰ ਚੱਲ ਚੱਲ ਛੇਤੀ ਬਣਾਉਂਦੇ ਆ।
ਚੱਲ ਚੱਲ ਫਿਰ ਆ ਜਾ, ਆ ਜਾ।
ਆ ਜਾ ਆ ਜਾ ਆ ਜਾ, ਇੱਧਰ ਨੂੰ ਆ ਜਾ। ਔਨ ਕਰਤਾ।
ਆਏਂਗੀ ਲੜਨ ਹੁਣ ਸਾਡੇ ਘਰੇ?
ਹਾਂ
ਆ ਜੀ ਫਿਰ ਦੇਉਂ ਖੱਖੜੀਆਂ।
ਅੱਜ ਮੈਂ ਇਹਦੇ ਘਰੇ ਲੜਨ ਆਈ ਆ।
ਹਾਂ,
ਐਨੇ ਮੇਰੇ ਘਰ ਵਾਲਾ ਪਿੱਛੇ ਲਾ ਰੱਖਿਆ,
ਅੱਜ ਦੇਖੀ ਪੈਂਦਾ ਪੰਜੀ ਦਾ ਭਾਉਣ, ਅੱਜ ਤਾਂ ਖਾਉਂ ਨੰਦੀ ਨਕਾਰੇ।
ਇੱਕ ਮੇਰਾ ਭਰਾ ਲਾ ਰੱਖਿਆ ਪਿੱਛੇ, ਕਿਸੇ ਤੋਂ ਕੂਲਰ ਲੈ ਲੈਂਦੀ ਆ, ਕਿਸੇ ਤੋਂ ਏਸੀ ਲੈ ਲੈਂਦੀ ਆ।
ਬਾਈ ਮੈਂ ਤਾਂ ਹੀ ਕਰੂੰ, ਸਾਡਾ ਮੁੰਡਾ ਤਾਂ ਏਦਾਂ ਹੀ ਕਰੂ ਜਿਵੇਂ ਉਹ ਫਿਰਦੇ ਆ।
ਹਾਏ ਬੱਲੇ ਓਏ, ਕਿੰਨੀਆਂ ਸੋਹਣੀਆਂ ਮੱਝਾਂ ਨੇ।
ਹਾਂ ਮੈਂ ਹੀ ਫਸਾ ਲਾ
ਹੂੰ ਹੂੰ ਲੈ ਹੁਣ ਦੇਖਿਓ ਮੈਂ ਇਹਦੀ ਕਿਵੇਂ ਰੇਲ ਬਣਾਉ। ਠੀਕ ਹੈ ਬਣਾਉਂਗੀ ਬਣਾਉਂਗੀ ਹੈ ਬਈ।
ਬਾਨੀ ਨਹੀਂ ਵੀਰੋ ਆਏ, ਵੀਰੋ ਆਏ ਬਣਾਇਓ।
ਸਾਡਾ ਸ਼ੂਟ ਚੱਲ ਰਿਹਾ,
ਬੀ ਤੇ ਬੱਬਲ, ਬੀ ਤੇ ਵੀਰੋ ਜੋ ਦੇਖਦੇ ਆ।
ਸਾਡਾ ਸ਼ੂਟ ਚੱਲ ਰਿਹਾ ਬੰਤ ਅਨਮੋਲ ਚੈਨਲ ਤੇ। ਤੇ ਆਹ ਸਾਡੀ ਟੀਮ ਆ, ਮੇਰਾ
ਆਹ ਕਹਿੰਦਾ ਅੱਜ ਮੈਂ ਖਲਿਆਰੇ ਪਾ ਦੂੰ, ਦੇਖਦੇ ਅੱਜ ਕੌਣ ਕਿਹਦੇ ਖਲਿਆਰੇ ਪਾਉਂਦਾ ਗਾ।
ਆ ਹੈਗਾ ਮੇਰਾ ਜੇਠ,
ਹੂੰ ਇਹ ਆਪਦੇ ਆਪ ਨੂੰ ਬਦਮਾਸ਼ ਕਹਾਉਂਦਾ,
ਇਹ ਵੀਹ ਸਾਲ ਬਾਅਦ ਆਇਆ ਜੇਲ੍ਹ ਚੋਂ, ਕਤਲ ਦੇ ਕੇਸ ਚ ਅੰਦਰ ਗਿਆ ਸੀ।
ਮੂੰਹ ਕਾਲਾ ਕਰੀ ਫਿਰਦਾ ਇਹ ਦੱਸ।
ਮੂੰਹ ਕਾਲਾ ਕਰੀ ਫਿਰਦਾ ਅੱਜ ਇਹ।
ਅੱਜ ਇਹਦੀਆਂ ਨਾਸਾਂ ਕੁੱਟਣ ਆਇਆ ਸੀ।
ਕੀ ਕੁੱਟਣਾ?
ਬਾਈ
ਨਾਸਾਂ
ਨਾਸਾ ਕੁੱਟਣਾ।
ਸਬੂਤ ਬਣ ਗਿਆ। ਦੇਖੋ ਇਹ ਕਹਿੰਦਾ ਵੀ ਅਸੀਂ ਨਾਸਾਂ ਕੁੱਟਣਾ ਹੈ, ਕੱਲ ਨੂੰ ਕੋਈ ਗੱਲਬਾਤ ਹੁੰਦੀ ਆ, ਆਹ ਬੰਦਾ ਜ਼ਿੰਮੇਵਾਰ ਆ, ਸਾਮਾ ਖੜਾ ਕੋਲੇ।
ਭਰਜਾਈ ਆ ਆਪਦੀ ਫੁੱਲਾਂ ਵਰਗੀ, ਹੱਥ ਲਾ ਦੇ, ਹੱਥ ਲਾ ਦੇ ਆਪਦੇ।
ਐ ਉਹੀ ਰੱਬ ਦੇ ਕੇਸ ਕੂਸ ਪਵਾ ਦੀ ਹੈ ਹੈ। ਲੈ ਲੈ ਵੀ ਆਜੋ ਕਰੀਏ
ਲੈ ਫੜਾ ਬਾਈ ਨੂੰ ਫੋਨ ਫੜਾ।
ਕਿਆ ਦਿਓਰ ਮੇਰਾ ਐ ਲੈਂਦਾ ਸਪੋਟਾ ਮੇਰੀਆਂ।
ਆਪਾਂ ਸ਼ੂਟ, ਠੀਕ ਹੈ? ਤੁਹਾਨੂੰ ਦਿਖਾਉਂਦੇ ਆ ਫਿਰ ਕੀ ਬਣਦਾ।
ਤੁਹਾਨੂੰ ਕਿਹਾ ਕਿਨੇ ਯਾਰ? ਕਿਹਾ
ਵੇ ਪੋਰੂ ਪੋਰੂ ਹੈ ਤਾਂ ਬਾਇਆ ਕਿਉਂ ਅਸੀਂ ਚ ਨੂੰ? ਇਹ ਤਾਂ ਹੀ ਲਊ ਰੀਟੇਕ।
ਇਹ ਕੋਈ ਵਧੀਆ ਤਰੀਕੇ ਨਾਲ ਕਹਾਂਗੇ ਯਾਰ। ਭਾਈ ਗੱਲ ਸੁਣ, ਫਿਰ ਦੋ ਦੋ ਕਿੱਲਿਆਂ ਦੇ ਦੇਖ ਫਿਰਿਆ ਜਾਂਦਾ ਉਹਦਾ, ਏਡੇ ਏਡੇ ਕੱਢਾਂਗੇ। ਦੋ ਕਿੱਲੇ ਦੀ ਉਹ ਦੇਖ ਬਾਤ।
ਤਿੰਨ ਦਿਨ ਹੋ ਗਏ ਤੇਰਾ ਬੇੜਾ ਬੈਠਦੇ ਨੂੰ, ਮਰ ਗਈ ਮੈਂ ਰੋਟੀਆਂ ਪਕਾ ਪਕਾ ਕੇ। ਆ ਮਸ਼ੀਨ ਤਾਂ ਇਹਨਾਂ ਤੇ ਚੱਲ ਰਹੀ ਆ।
ਉਹ ਗੱਲ ਸੁਣ ਮੇਰੀ, ਮੇਰੀ ਗੱਲ।
ਕੀ ਗੱਲ ਸੁਣਾ ਮੈਂ? ਹੈ ਤਿੰਨ ਦਿਨ ਹੋ ਗਏ ਰੋਟੀਆਂ ਪਕਾਉਂਦੀ ਨੂੰ, ਮਰ ਜਾਂਦੀ ਆ ਮੈਂ ਧੁੱਪ ਜਾਂਦੀ।
ਓਏ ਦੋ ਬਸ ਇਹਨਾਂ ਦੀ ਕਟਰਾਲੀ ਤੋਂ ਬਾਅਦ ਆਪਣੇ ਆਉਂਦੀ ਆ ਮਸ਼ੀਨ ਤੋਂ ਬਸ ਰੋਟੀ ਧਰ। ਝੂਠ ਨਾ ਬੋਲ, ਝੂਠ ਨਾ ਬੋਲ ਬਾਈ। ਉਹ ਜਦ ਤੱਕ ਲੈਵਾ ਜਾਂਦੀ ਉਦ ਤੱਕ ਤੂੜੀ ਕਰਨੀ ਆ। ਓਏ ਮੇਰੇ ਖਾਦਾ ਓਏ ਕੀ ਕਰ ਦਾਂਗੇ ਤੇ ਬੜਾ ਚਾਪੜ ਗਿਆ।
ਨਾ ਫਿਰ ਮੇਰੇ ਦੋਵੇਂ ਡਰਾਮੇ ਕਰਦਾ ਉਹਨਾਂ ਨੂੰ ਕੁੱਟ ਕੇ। ਮੈਨੂੰ ਸਭ ਪਤਾ ਕਾਹਤੋਂ ਲੱਗਦੀਆਂ ਇੱਧਰ ਮਸ਼ੀਨਾਂ।
ਉਹ ਗੱਲ ਤਾਂ ਸੁਣ ਲੈ, ਕਿਉਂ ਕਿਉਂ ਲੱਗਦੀਆਂ ਨੇ?
ਕੰਜਰ ਕੁੜਿਆਂ ਦੀ ਵੀ ਹੱਦ ਹੁੰਦੀ ਆ। ਮੂੰਹ ਹੀ ਦੇਖੀ ਜਾਂਦੀਆਂ।
ਮੇਰੀ ਭੈਣ।
ਮੇਰੀ ਹੈ।
ਆਏ ਕਿ ਮੈਂ ਤੇਰੀ ਵਾਲਾ ਮੂੰਹ ਹੋਰ ਹੀ ਪਕਾਈ ਮਾਰੀ ਜਾਂਦਾ ਤੂੰ।
ਫੱਟੇ ਮਾਰੂ ਮੈਂ।
ਭੈਣ ਤਾਂ ਮੇਰੀ ਆ।
ਪੱਲੇ ਪਾ ਕੇ, ਪੱਲੇ ਪਾ ਕੇ ਤਾਂ ਮੈਂ ਲੈ ਕੇ ਆ, ਮੇਰੀ ਹੈ।
ਫਿਰ ਲਿਆ ਹੋਵੇਂਗਾ।
ਮੈਨੂੰ ਤਾਂ ਪੁੱਛ ਲਓ।
ਹਾਂ, ਕਿਹਦੀ ਤੂੰ?
ਹਾਂ।
ਮੈਂ ਤਾਂ ਇਹਦੀ ਹਾਂ।
ਬਸ ਫਿਰ ਇਹ ਮੇਰਾ।
ਹੈ।
ਫੱਟੇ ਮੂੰਹ ਮਾਰੂ ਮੈਂ।
ਓਏ ਰੁਕ ਇੱਧਰ।
ਲਾਂਘਾ ਤਾਂ ਸੁੱਕਾ ਪਿਆ, ਮੌਸਮ ਵੀ ਠੀਕ ਹੈ, ਪਰ ਮਸ਼ੀਨ ਵਾਲੇ ਨੂੰ ਫੋਨ ਲਾਉਣਾ ਪੈਣਾ। ਸ਼ਾਮ ਨੂੰ ਲਾਭੋ ਕੋਲ ਵੀ ਜਾਣਾ, ਲਾ ਹੀ ਲੈਂਦੇ ਹਾਂ ਫੋਨ। ਹੈਲੋ, ਹਾਂ ਜਾਗਰ ਵੀਰੇ, ਮਸ਼ੀਨ ਵਿਹਲੀ ਹੈ ਤਾਂ ਆਪਾਂ ਅੱਜ ਕਰੀ ਦਿੰਦੇ ਹਾਂ ਤੂੜੀ।
ਇੱਕ ਮਿੰਟ ਵੀਰੇ, ਤੁਸੀਂ ਮੂੰਹ ਉੱਧਰ ਕਿਉਂ ਰੱਖ ਰਹੇ ਹੋ? ਮੂੰਹ ਇੱਧਰ ਕਰੋ ਨਾ ਫਰੇਮ 'ਚ।
ਐ ਨਾ ਕਹਿ, ਡਾਇਰੈਕਟ ਮਾੜਾ ਕੀ ਹਾਲ ਨੇ ਹੋ ਗਏ।